ਬੰਬ ਬਲਾਸਟ ਜਿਹੜਾ ਉੱਤੇ ਹੋਇਆ ਮਜੀਠਾ ਰੋਡ, ਉਹਦੀ ਸ਼ਨਾਖਤ ਹੋ ਚੁੱਕੀ ਆ। ਉਸ ਦਾ ਨਾਂ ਨਿਤਿਨ ਆ ਅਤੇ ਛੇਹਰਟੇ ਦਾ ਵਿਕਾਸ ਨਗਰ ਦਾ ਰਹਿਣ ਵਾਲਾ ਵਾ। ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡਾ ਇਹ ਬੱਚਾ ਨਿਤਿਨ ਆ?
ਘਰ ਮੈਂ ਉਡੀਕਦੀ ਪਈ, ਮੇਰਾ ਬੱਚਾ ਆਵੇ, ਚੁੱਲ੍ਹਾ ਬਾਲ ਕੇ ਤੇ ਰੋਟੀ ਅਸੀਂ ਘਰੋਂ ਕਰਕੇ ਖਾਣ। ਮੈਂ ਤੇ ਲੋਕਾਂ ਦੇ ਘਰਾਂ ਦਾ ਕੰਮ ਕਰਦੀ ਆ। ਮੈਂ ਫੋਨ ਕੀਤਾ ਕਿਸੇ ਉੱਤੇ ਕੋਟ ਕਿਸੇ ਗੁਆਂਢੀ ਨੂੰ, ਮੇਰਾ ਬੱਚਾ ਨਹੀਂ ਆਇਆ, ਮੈਂ ਉਡੀਕਣ ਡਈ ਆ। ਮੈਂ ਘਰ ਆਨੀ, ਉਹਨੂੰ ਕਹਿ ਰੋਟੀ ਕਰੋ ਘਰ, ਚਾਹ ਬਣਾ, ਮੰਮੀ ਆ ਗਈ ਤੇਰੀ। ਮੈਂ ਆਇਆ ਨਹੀਂ। ਇਹਦੇ ਡੈਡੀ ਨੇ ਕਹਿੰਦਾ ਸੀ ਮੈਂ ਬਰਨੀ ਤੈਨੂੰ ਵੇਖ ਆਇਆ। ਮੈਂ ਨਹੀਂ, ਮੇਰੇ ਕੋਲ ਨਿੱਕੇ ਜਿਹੇ ਫੋਨ ਆ ਉਹਦਾ ਡੈਡੀ ਦਾ ਤੇ ਮੇਰਾ। ਉਹ ਮੈਂ ਨਹੀਂ ਆਇਆ, ਮੈਨੂੰ ਨਹੀਂ, ਮੈਂ ਤਾਂ ਉਡੀਕਣ ਡਈ ਮੇਰਾ ਬੱਚਾ ਆਵੇ, ਚਾਹ ਰੋਟੀ ਖਵਾਵੇ, ਮੇਰੇ ਬਗੈਰ ਰੋਟੀ ਨਹੀਂ ਖਾਂਦਾ ਸੀ।
ਕੀ ਤੁਹਾਨੂੰ ਲੱਗਦਾ ਜਿਵੇਂ ਇਹਨਾਂ ਅੱਤਵਾਦੀ ਨਾਲ ਜੋੜਿਆ ਜਾ ਰਿਹਾ, ਉਹਨੂੰ ਕਿਹਾ ਜਾ ਰਿਹਾ ਵੀ ਇਹਦੇ ਲਿੰਕ ਜਿਹੜੇ ਹੈਗੇ ਸੀ ਉਹਨਾਂ ਨਾਲ?
ਨਹੀਂ ਨਹੀਂ, ਉਹ ਤਾਂ ਸੀ ਉਹ ਉਹ ਤਾਂ ਸੀ, ਉਹ ਤਾਂ ਸਿੱਧਾ ਸੀ, ਉਹਦੇ ਵਿਚਾਰੇ ਕੋਲ ਤਾਂ ਫੋਨ ਵੀ ਨਹੀਂ ਸੀ। ਸਿੱਧਾ ਸੀ, ਸਾਰੀ ਗਲੀ ਗੁਆਂਢ ਨੂੰ ਪੁੱਛ ਲਾ। ਮੇਰਾ ਬੱਚਾ, ਮੈਂ ਚੁੱਲ੍ਹਾ ਬਾਲ ਕੇ ਕੰਮ ਕਰਦੀ, ਮੇਰੇ ਨਾਲ ਚੁੱਲ੍ਹਾ ਬਾਲਦਾ ਸੀ। ਮੇਰਾ ਸਿਲੰਡਰ ਮਹੀਨਾ ਹੋ ਗਿਆ ਖਤਮ ਹੋਏ ਨੂੰ, ਮੈਂ ਤਾਂ ਲੋਕਾਂ ਦਾ ਕੰਮ ਕਰਦੀ ਸੀ। ਮੇਰੇ ਤੇ ਹਾਲਾਤ ਹੀ ਮਾੜੇ ਕਰਤੇ। ਘਰ ਬਹਿ ਗਿਆ। ਮੇਰਾ ਬੱਚਾ ਲਿਆ ਦੋ ਮੈਨੂੰ, ਮੇਰਾ ਬੱਚਾ ਦੇ ਦੋ, ਮੇਰੇ ਬੱਚੇ ਬਗੈਰ ਨਹੀਂ ਮੈਂ ਰਹਿ ਸਕਦੀ।
ਮੈਨੂੰ ਕਹਿੰਦਾ ਮਿਲਣਾ, ਮੈਂ ਆਈ ਨਾ।
ਤੇ ਨਸ਼ਾ ਕਾਹਦਾ ਕਰਦਾ ਸੀ? ਨਸ਼ਾ ਕਿੰਨਾ ਚਿਰ ਹੋ ਗਿਆ ਸੀ ਨਸ਼ਾ ਕਰਦਿਆਂ ਨੂੰ ਉਹਨੂੰ?
ਛੇ ਸੱਤ ਸਾਲ ਹੋ ਗਏ ਨਸ਼ਾ ਕਰਦੇ।
ਕਿਸ ਚੀਜ਼ ਦਾ ਨਸ਼ਾ ਕਰਦਾ ਸੀ?
ਉਹ ਟੂਪਾਂ ਜਿਹੜੀਆਂ ਸਲੋਸ਼ਨ।
ਪਰ ਕੀ ਲੱਗਦਾ ਵੀ ਉਹ ਵੀ ਉੱਥੇ ਕੋਈ ਨਸ਼ਾ ਕਰਨ ਗਿਆ ਸੀ ਜਾਂ ਕੋਈ ਚੀਜ਼ ਸੁੰਘਣ ਗਿਆ ਸੀ, ਕੀ ਕਰਨ ਗਿਆ ਸੀ ਉਹ?
ਮਹਾਰਾਜ ਜੀ, ਇਹ ਤੇ ਹੁਣ ਉਹਦੀਆਂ ਦਿਲ ਦੀਆਂ ਹੀ ਜਾਣਦਾ। ਇੱਥੋਂ ਤੇ ਦਵਾਈ ਖਾਣ ਗਿਆ, ਦਸ ਵਜੇ ਤੱਕ ਘਰ ਆ ਜਾਂਦਾ ਸੀ ਰੋਜ਼।
ਅ, ਹੱਥ ਪੈਰ ਸੀ ਬਿਲਕੁਲ ਜਿਹੜੇ ਉੱਡ ਗਏ ਸੀ, ਚਿੱਥੜੇ ਵਗੈਰਾ ਹੋ ਗਏ ਸੀ। ਵੀ ਤੁਹਾਨੂੰ ਕਦੋਂ ਪਤਾ ਲੱਗਾ ਵੀ ਇਹ ਨਿਤਿਨ ਹੀ ਹੈਗਾ ਤੁਹਾਡਾ ਆਪਣਾ ਬੱਚਾ?
ਸਾਨੂੰ ਵਰਦੀ ਤੋਂ ਪਤਾ ਲੱਗਾ ਜੀ ਤੋਂ।
ਚੁੱਲ੍ਹਾ ਬਾਲ ਕੇ ਵਿਚਾਰਾ ਗੁਜ਼ਾਰਾ ਕਰਨ ਦੇ ਜੀ। ਅੱਜ ਪੰਦਰਾਂ ਦਿਨ ਹੋ ਗਏ, ਵਿਚਾਰਿਆਂ ਘਰ ਸਿਲੰਡਰ ਤੱਕ ਨਹੀਂ ਹੈਗਾ ਜੀ।
ਬਾਕੀ ਉਹੋ ਜਿਹਾ ਨਹੀਂ, ਮੈਂ ਚਾਰ ਸਾਲ ਰਿਹਾ, ਮੈਂ ਹੁਣ ਆਪਣਾ ਮਕਾਨ ਲਿੱਤਾ ਨਾਲ ਦੇ ਬੰਨੇ। ਉਹ ਆਪਣਾ ਰੋਟੀ ਆਪ ਬਣਾਉਂਦਾ, ਮਿਹਨਤੀ ਬੰਦਾ। ਇੱਕ ਟੈਂਪੂ ਹੀ ਉਹਨਾਂ ਕੋਲ ਬਾਰੀ ਬਾਰੀ ਚਲਾਉਂਦੇ ਸੀ, ਮਿਹਨਤੀ ਬੰਦਾ ਹੀ। ਮਾਂ ਨਾਲ ਹੀ ਘ- ਘਰ ਲੋਕਾਂ ਦੇ ਕੰਮ ਕਰਦੀ। ਬਹੁਤ ਗਰੀਬ ਘਰ ਦੇ ਆ, ਬੜੇ ਚਿਰ ਦੇ ਇੱਥੇ ਰਹਿੰਦੇ ਪਏ ਨੇ।
ਕੋਈ ਇਨਸਾਨ ਜੇ ਗਲਤੀ ਕੀਤੀ ਆ ਕਿ ਨਹੀਂ ਕੀਤੀ, ਉਹ ਕਾਨੂੰਨ ਦਾ ਪੱਖ ਆ, ਉਹ ਵੈਰੀਫਿਕੇਸ਼ਨ ਦੇ ਵਿੱਚ ਉਹ ਚੀਜ਼ ਸਾਹਮਣੇ ਆਉਣੀ ਆ। ਉਹਦੀ ਕਮਜ਼ੋਰੀ ਦਾ ਫਾਇਦਾ ਚੁੱਕ ਕੇ ਉਹਨੂੰ ਕਿਸੇ ਲਾਲਚ ਵਸ ਇਸ ਘਟਨਾ ਦੇ ਨਾਲ ਜੁੜ ਗਿਆ ਜਾਂ ਜੋੜਿਆ ਗਿਆ।
ਮੰਗਲਵਾਰ ਸਵੇਰੇ ਛੇ ਵੱਜ ਕੇ ਛੱਬੀ ਮਿੰਟ ਤੇ ਉੱਨੀ ਸਕਿੰਟ ਵੀਹ ਸੈਕਿੰਡ ਦੀ ਵੀਡੀਓ ਆ ਆ ਜਾ ਰਿਹਾ ਜੀ ਉਹ ਨਿਕਲ ਕੇ।
ਕੀ ਲੱਗਦਾ ਕਿਰਨ ਜੀ, ਖਾਸ ਕਰਕੇ ਕੌਂਸਲ ਸਾਹਿਬ, ਲੱਗਦਾ ਨਸ਼ਾ ਖਤਮ ਹੋ ਰਿਹਾ ਹੈ?
ਬਿਲਕੁਲ ਨਹੀਂ ਹੋ ਰਿਹਾ। ਸੱਚਾਈ ਸਾਹਮਣੇ ਲਿਆਂਦੀ ਜਾਵੇ, ਅਸਲੀਅਤ ਕੀ ਆ, ਕੀ ਕਾਰਨ ਨੇ, ਕਿਸ ਲਾਲਚ ਵਸ ਜਾਂ ਕਿਸ ਮਜਬੂਰੀ ਦੇ ਤਹਿਤ ਨਿਤਿਨ ਦੇ ਨਾਲ ਇਹ ਘਟਨਾ ਵਾਪਰੀ।
ਅ, ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਨਿਤਿਨ ਦੀਆਂ, ਜਿਹੜਾ ਨੌਜਵਾਨ ਜਿਹਦੀ ਕੱਲ ਬੰਬ ਬਲਾਸਟ ਜਿਹੜਾ ਉੱਤੇ ਹੋਇਆ ਮਜੀਠਾ ਰੋਡ, ਉਹਦੀ ਸ਼ਨਾਖਤ ਹੋ ਚੁੱਕੀ ਆ। ਉਸ ਦਾ ਨਾਂ ਨਿਤਿਨ ਆ ਅਤੇ ਛੇਹਰਟੇ ਦਾ ਵਿਕਾਸ ਨਗਰ ਦਾ ਰਹਿਣ ਵਾਲਾ ਵਾ। ਉਸ ਘਰ ਦੀਆਂ ਤਸਵੀਰਾਂ ਵਿਖਾਵਾਂਗੇ। ਇੱਕ ਵਾਰੀ ਪਿਤਾ ਨਾਲ ਜ਼ਰੂਰ ਗੱਲਬਾਤ ਕਰਾਂਗੇ, ਕਿਉਂਕਿ ਅ, ਪਿਤਾ ਹੀ ਉਹਨਾਂ ਨੇ ਸਾਰੀ ਜਿਹੜੀ ਗੱਲਬਾਤ ਜ਼ਰੂਰ ਸਾਂਝੀ ਕਰਾਂਗੇ। ਮੈਨੂੰ ਦੱਸੋ ਵੀ ਅ, ਨਿਤਿਨ, ਅ, ਤੁਹਾਨੂੰ ਕਦੋਂ ਪਤਾ ਲੱਗਾ ਵੀ ਜਿਹੜੀ ਇਹ ਫੋਟੋ ਜਾਂ ਵੀਡੀਓ ਵਾਇਰਲ ਹੋ ਰਹੀ ਹੈ ਉਹ ਨਿਤਿਨ ਦੀ ਹੈ? ਉਹ
ਇਹ ਇੱਕ ਡੇਢ ਵਜੇ ਪਤਾ ਲੱਗਾ ਮੈਨੂੰ, ਮੈਂ ਗੱਡੀ ਚਲਾਉਣ ਦਿਆਂ ਸਟੇਸ਼ਨ ਤੋਂ ਮੈਨੂੰ ਪਤਾ ਲੱਗਾ ਵੀ ਇੱਦਾਂ ਇੱਦਾਂ ਤੁਹਾਡਾ ਬੱਚਾ ਆ।
ਇੱਧਰ ਆ ਜਾਓ। ਅੱਛਾ, ਠੀਕ ਹੈ।
ਹਾਂਜੀ।
ਮੈਨੂੰ ਦੱਸੋ ਵੀ ਨਿਤਿਨ ਜਿਹੜਾ ਸੀ ਉਹ ਕੀ ਕੰਮਕਾਰ ਕੀ ਕਰਦਾ ਸੀ? ਕੋਈ ਨਸ਼ੇ ਦਾ ਆਦੀ ਸੀ ਜਾਂ ਕਿਸ ਤਰ੍ਹਾਂ ਦਾ ਸਾਰਾ ਗੱਲਬਾਤ ਸੀ?
ਕੰਮਕਾਰ ਇੱਦਾਂ ਸੀ ਵੀ ਮੈਂ ਬਾਰਾਂ ਇੱਕ ਵਜੇ ਤੱਕ ਆ ਜਾਂਦਾ ਹਾਂ, ਬਾਰਾਂ ਇੱਕ ਵਜੇ ਤੱਕ ਆ ਜਾਂਦਾ ਹਾਂ ਆਟੋ ਲੈ ਕੇ, ਬਾਅਦ 'ਚ ਉਹ ਖੜਦਾ ਸੀ।
ਪਰੇ ਨੂੰ ਉਹ ਕਰਦਾ ਸੀ।
ਹਾਂਜੀ ਹਾਂਜੀ।
ਤੇ ਮੈਨੂੰ ਦੱਸੋ ਉਮਰ ਕਿੰਨੀ ਨਿਤਿਨ ਦੀ?
ਚੌਵੀ ਪੰਜੀ ਸਾਲ।
ਚੌਵੀ ਪੰਜੀ ਸਾਲ ਆ। ਤੇ ਮੈਨੂੰ ਇਹ ਦੱਸੋ ਵੀ ਜਿਵੇਂ ਪੁਲਿਸ ਕਹਿ ਰਹੀ ਹੈ ਵੀ ਉਹ ਅੱਤਵਾਦੀ ਉਹ, ਅ, ਜਿਹੜੇ ਆ ਉਹਦੇ ਨਾਲ ਸੰਗ- ਹੈਗਾ ਵਾ ਰਿਲੇਸ਼ਨ ਹੈਗੇ ਆ, ਉਹ ਕਿੱਥੋਂ ਦਾ ਆਈਸੀ ਨਾਲ ਜੋੜਿਆ ਜਾ ਰਿਹਾ, ਕੀ ਇਹ ਸਾਰਾ ਮਾਮਲਾ ਜਿਹੜਾ ਹੈ?
ਮਹਾਰਾਜ ਜੀ, ਇਹ ਤੁਸੀਂ ਸਾਰੇ ਸ਼ਹਿਰ ਨੂੰ ਪੁੱਛ ਸਕਦੇ, ਇਕੱਲੇ ਇਕੱਲੇ ਘਰ ਨੂੰ ਜਾ ਕੇ ਵੀ ਕਿ ਕਿ ਉਹਦੇ ਲੱਛਣ ਕਿਹੋ ਜਿਹੇ ਸੀ। ਸਾਡੇ ਤੇ ਹਿਸਾਬ ਲਓ ਦਸ ਦਿਨ ਹੋ ਗਏ ਸਿਲੰਡਰ ਮੁੱਕਾ ਸੀ ਤੇ ਚੁੱਲ੍ਹੇ ਦੀ ਅੱਗ ਬਾਲਣ ਦਾ।
ਤੇ ਮੈਨੂੰ ਦੱਸੋ ਵੀ ਇਹ ਮਜੀਠਾ ਰੋਡ ਤੇ ਕੀ ਕਰਨ ਗਿਆ ਸੀ? ਇੱਕ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕੀ ਲੱਗਦਾ ਵੀ ਉਹ ਆਟੋ ਆਪਣੇ ਤੇ ਗਿਆ ਸੀ ਜਾਂ ਆਟੋ ਤੋਂ ਬਗੈਰ ਗਿਆ ਸੀ?
ਨਾ ਨਾ, ਇਹ ਆਟੋ ਤੋਂ ਬਗੈਰ।
ਉੱਥੇ ਮਜੀਠਾ ਰੋਡ ਬਾਈਪਾਸ ਤੇ ਕਿਸ ਤਰ੍ਹਾਂ ਪਹੁੰਚ ਗਿਆ? ਜਿਵੇਂ ਦੱਸ ਰਹੀ ਹੈ ਪੁਲਿਸ ਵੀ ਉਹ ਜਿਹੜਾ ਕੋਈ ਬ- ਬਲਾਸਟ ਜਾਂ ਉਹ ਜਿਹੜਾ ਹੱਥ ਵਿੱਚ ਹੋ ਗਿਆ, ਉਹ ਲੈਣ ਗਿਆ ਸੀ ਜਾਂ ਉੱਥੇ ਦੱਬਣ ਗਿਆ ਸੀ, ਕੀ ਸੀ ਸਾਰੀ ਵਾਰਦਾਤ ਇਹ?
ਸਾਢੇ ਸਾਢੇ ਛੇ ਸੱਤ ਵਜੇ ਘਰੋਂ ਜਾਂਦਾ, ਦਸ ਵਜੇ ਆ ਜਾਂਦਾ ਸੀ ਤੇ ਮਾਂ ਉਡੀਕਦੀ ਪਈ ਸੀ ਵੀ ਆਇਆ ਨਹੀਂ ਅਜੇ। ਇਕੱਠੇ ਮਾਵਾਂ ਪੁੱਤਾਂ ਨੇ ਰੋਟੀ ਖਾਣੀ ਇਹਨਾਂ।
ਤੇ ਹੁਣ ਜਿਵੇਂ ਅ, ਪੁਲਿਸ ਦੱਸ ਰਹੀ ਹੈ ਵੀ ਬਾਰ-ਬਾਰ ਮੈਂ ਜਿਵੇਂ ਗੱਲ ਸਵਾਲ ਕਰ ਰਿਹਾ ਵੀ ਉਹਨੂੰ ਆਈਸੀ ਨਾਲ ਜੋੜਿਆ ਜਾ ਰਿਹਾ, ਉਹਨੂੰ ਖਾਸ ਕਰਕੇ ਜਿਹੜਾ ਅੱਤਵਾਦੀ ਨਾਲ ਜੋੜਿਆ ਜਾ ਰਿਹਾ।
ਕੋਈ ਨਹੀਂ ਮਹਾਰਾਜ, ਸਾਰੇ ਤੁਸੀਂ ਮ- ਸ਼ਹਿਰ 'ਚ ਪੁੱਛ ਸਕਦੇ, ਸਾਰੇ ਖੰਡ ਵਾਲੇ ਵੀ ਪੁੱਛ ਸਕਦੇ ਵੀ ਉਹਦੇ ਕਿਹੋ ਜਿਹੇ ਨੇਚਰ ਆ ਤੇ ਕਿਹੋ ਜਿਹੀ ਗੱਲ ਆ।
ਤੇ ਜਿਹੜੇ ਇਸ ਮਕਾਨ ਵਿੱਚ ਰਹਿੰਦੇ ਹੋ, ਵਿਕਾਸ ਨਗਰ ਵਿੱਚ ਕਿੰਨਾ ਚਿਰ ਰਹਿੰਦੇ ਨੂੰ ਹੋ ਗਿਆ?
ਉਹਨੂੰ ਤੇਰਾਂ
ਤੇ ਮਕਾਨ ਜਿਹੜਾ ਤੁਹਾਡਾ ਆਪਣਾ ਕਿ ਜਾਂ ਕਿਰਾਏ ਤੇ ਰਹਿ ਰਹੇ ਹੋ?
ਨਾ ਜੀ, ਪੱਚੀ ਸੌ ਰੁਪਈਆ ਦੇਣ ਦਾ ਜੀ, ਤੇਰਾਂ ਸਾਲ ਹੋ ਗਏ ਜੀ ਸਾਨੂੰ ਰਹਿੰਦਿਆਂ ਨੂੰ ਇੱਥੇ।
ਬਿਲਕੁਲ ਜੀ, ਕੋਈ ਮਕਾਨ ਜ਼ਰੂਰ ਝਾਤੀ ਮਰਾਵਾਂਗੇ। ਇਹ ਨਿਤਿਨ ਜਿੱਥੇ ਕਿ ਜਿਸ ਤੇ ਨੌਜਵਾਨ ਦਾ ਨਾਂ ਲੱਗ ਰਿਹਾ ਵੀ ਜਿਹੜਾ ਨੌਜਵਾਨ ਆ ਜਿਹਦਾ ਬੰਬ ਬਲਾਸਟ ਹੋਇਆ ਅਤੇ ਕਿਹਾ ਜਾ ਰਿਹਾ ਵੀ ਇਹ ਉਸ ਦਾ ਮਕਾਨ ਆ, ਉਹਨਾਂ ਦਾ ਮ- ਕਿਰਾਏ ਤੇ ਮਕਾਨ ਆ, ਪੰਜੀ ਸੌ ਰੁਪਇਆ ਕਿਰਾਇਆ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਸਮਾਨ ਵੀ ਖਿਲਾਰਿਆ ਗਿਆ, ਪੁਲਿਸ ਵੱਲੋਂ ਜਿਹੜਾ ਇਸ ਦੀ ਫੋਲਾ ਫਾਲੀ ਕੀਤੀ ਗਈ ਆ। ਪੁਲਿਸ ਨੇ ਜਿਹੜੀ ਆ ਸਾਰੀ ਤਲਾਸ਼ੀ ਵਗੈਰਾ ਲਈ ਗਈ ਹੈ ਪੁਲਿਸ ਵੱਲੋਂ। ਅਤੇ ਨਿਤਿਨ ਜਿਹੜਾ ਕਿ ਵਿਕਾਸ ਨਗਰ ਛੇਹਰਟੇ ਦਾ ਵਾ। ਮੈਨੂੰ ਇਸ ਵੀ ਇਹ ਜਿਹੜਾ ਸਮਾਨ ਖਿਲਾ ਰਿਹਾ ਸਾਰਾ, ਇਹ ਕਿਹਨੇ ਖਿਲਾ ਰਿਹਾ ਤੇ ਪੁਲਿਸ ਨੂੰ ਕੋਈ ਬਰਾਮਦ ਹੋਇਆ ਕੁਝ?
ਪੁਲਿਸ ਨੇ। ਨਹੀਂ ਜੀ, ਬਰਾਮਦ ਕੀ ਹੋਣਾ ਸੀ?
ਹੂੰ
ਉਹਨਾਂ ਦੀ ਤਲਾਸ਼ੀ ਲੈਣੀ, ਮੈਂ ਕਿਹਾ ਲੈ ਲਓ ਜੀ।
ਤੇ ਨਸ਼ਾ ਕਾਹਦਾ ਕਰਦਾ ਸੀ? ਨਸ਼ਾ ਕਿੰਨਾ ਚਿਰ ਹੋ ਗਿਆ ਸੀ ਨਸ਼ਾ ਕਰਦਿਆਂ ਨੂੰ ਉਹਨੂੰ?
ਉਹ ਟੂ ਛੇ ਸੱਤ ਸਾਲ ਹੋ ਗਏ ਨਸ਼ਾ ਕਰਦੇ।
ਕਿਸ ਚੀਜ਼ ਦਾ ਨਸ਼ਾ ਕਰਦਾ ਸੀ?
ਉਹ ਟੂਪਾਂ ਜਿਹੜੀਆਂ ਸੋਲੂਸ਼ਨ,
ਸੋਲੂਸ਼ਨ।
ਬੜਾ ਮਾਰ ਕੁੱਟ ਕੇ ਵੇਖ ਲਿਆ, ਨਹੀਂ ਹਟਦਾ।
ਹੂੰ ਪਰ ਕੀ ਲੱਗਦਾ ਵੀ ਉਹ ਵੀ ਉੱਥੇ ਕੋਈ ਨਸ਼ਾ ਕਰਨ ਗਿਆ ਸੀ ਜਾਂ ਕੋਈ ਚੀਜ਼ ਸੁੰਘਣ ਗਿਆ ਸੀ, ਕੀ ਕਰਨ ਗਿਆ ਸੀ ਉਹ?
ਮਹਾਰਾਜ ਜੀ, ਇਹ ਤੇ ਹੁਣ ਉਹਦੀਆਂ ਦਿਲ ਦੀਆਂ ਹੀ ਜਾਣਦਾ। ਇੱਥੋਂ ਤੇ ਦਵਾਈ ਖਾਣ ਗਿਆ, ਦਸ ਵਜੇ ਤੱਕ ਘਰ ਆ ਜਾਂਦਾ ਸੀ ਰੋਜ਼।
ਹੂੰ ਪਰ ਕੀ ਲੱਗਦਾ ਕਿ ਜਿਵੇਂ ਤੁਸੀਂ ਦੇਖਿਆ ਵੀ ਉਹਦੇ ਜਿਹੜੇ ਅ, ਅ, ਹੱਥ ਪੈਰ ਸੀ ਬਿਲਕੁਲ ਜਿਹੜੇ ਉੱਡ ਗਏ ਸੀ, ਚਿੱਥੜੇ ਵਗੈਰਾ ਹੋ ਗਏ ਸੀ, ਵੀ ਤੁਹਾਨੂੰ ਕਦੋਂ ਪਤਾ ਲੱਗਾ ਵੀ ਇਹ ਨਿਤਿਨ ਹੀ ਹੈਗਾ ਤੁਹਾਡਾ ਆਪਣਾ ਬੱਚਾ?
ਸਾਨੂੰ ਵਰਦੀ ਤੋਂ ਪਤਾ ਲੱਗਾ ਜੀ ਤੋਂ।
ਕਿਹੜੀ ਵਰਦੀ ਪਾਈ ਸੀ?
ਅਹ ਲਾਲ ਰੰਗ ਦੀ ਇਹਨੇ ਟੀ ਸ਼ਰਟ ਪਾਈ ਸੀ, ਉਥੋਂ ਪਤਾ ਲੱਗਾ ਸੀ।
ਹੂੰ
ਨਾਲੇ ਜਦੋਂ ਤੁਹਾਨੂੰ ਪਤਾ ਪ- ਪਤਾ ਲੱਗ ਜੇ, ਸਾਰੇ ਨੈਟ ਨੂਟ ਤੇ ਫੋਟੋ ਲੋਕੀ ਪਾ ਦਿੰਦੇ ਆ। ਮੈਂ ਸਟੇਸ਼ਨ ਤੇ ਮੈਨੂੰ ਪਤਾ ਲੱਗਾ ਆਉਂਦਿਆਂ, ਤੇ ਮੈਂ ਫਿਰ ਘਰ ਫੋਨ ਕੀਤਾ, ਮੈਂ ਕਿਹਾ ਨਿਤਿਨ ਆਇਆ ਘਰ? ਆਂਦੇ ਨਹੀਂ ਆਇਆ।
ਤੁਸੀਂ ਵੀ ਕੀ ਕੰਮ ਕਰਦੇ ਹੋ?
ਮੈਂ ਵੀ ਆਟੋ ਹੀ ਪਹਿਲਾਂ ਮੈਂ ਚਲਾਉਣਾ, ਬਾਅਦ ਚ ਉਹ ਦੋ-
ਘੱਟੋ ਘੱਟ ਦੋਵੇਂ ਵਾਰੋ ਵਾਰੀ ਚਲਾਉਂਦੇ ਮਹਾਰਾਜ।
ਹਾਂ ਬਿਲਕੁਲ ਜੀ, ਤਾਇਆ ਜੀ ਨਾਲ ਵੀ ਗੱਲਬਾਤ ਕਰਾਂਗੇ। ਮੈਨੂੰ ਇਸ ਵੀ ਘਰ ਦੇ ਕੀ ਹਾਲਾਤ ਨੇ ਇਹਨਾਂ ਦੇ, ਕਿਸ ਤਰ੍ਹਾਂ ਦੀ ਪੋਜੀਸ਼ਨ ਹੈਗੀ ਘਰ ਦੀ?
ਮਹਾਰਾਜ, ਘਰ ਤੇ ਬਿਲਕੁਲ ਤੁਹਾਨੂੰ ਕਹਿੰਦੇ ਆ ਵੀ ਚੁੱਲ੍ਹਾ ਬਾਲ ਕੇ ਵਿਚਾਰਾ ਗੁਜ਼ਾਰਾ ਕਰਨ ਦੇ ਜੀ।
ਹੂੰ
ਅੱਜ ਪੰਦਰਾਂ ਦਿਨ ਹੋ ਗਏ ਵਿਚਾਰਿਆਂ ਘਰ ਸਿਲੰਡਰ ਤੱਕ ਨਹੀਂ ਹੈਗਾ ਜੀ। ਤੇ ਚੁੱਲ੍ਹਾ ਚੁੱਲ੍ਹਾ ਬਾਲ ਬਾਲ ਕੇ ਵਿਚਾਰੀ ਘਰਾਂ ਦਾ ਕੰਮ ਕਰਕੇ ਤੇ ਰੋਟੀ ਖਵਾਉਂਦੀ ਹੈ ਬੱਚਿਆਂ ਨੂੰ। ਘਰੋਂ ਜਾਂਦੀ ਵਿਚਾਰੀ, ਸਵੇਰੇ ਜਾਂਦੀ ਆ ਲੋਕਾਂ ਦੇ ਘਰਾਂ ਦਾ ਕੰਮ ਕਰਨ, ਦਸ ਗਿਆਰਾਂ ਵਜੇ ਤੱਕ ਵਿਚਾਰੀ ਕੰਮ ਕਰਕੇ ਘਰੋਂ ਆ ਜਾਂਦੀ ਆ।
ਕੌਣ ਕੌਣ ਹੈਗਾ ਸੀ ਪਰਿਵਾਰ 'ਚ?
ਪਰਿਵਾਰ 'ਚ ਬਸ ਤਿੰਨੇ, ਪਿ- ਇਹਦਾ ਮੁੰਡਾ ਸੀ ਤੇ ਇਹਦੀ ਵਾਈਫ ਆ ਤੇ ਬਸ ਵੀ ਇਹ ਆ, ਉਹ ਗੁੱਡੀ ਵਿਆਹੀ ਹੈ ਜੀ।
ਗੁੱਡੀ ਵਿਆਹੀ ਹੈ।
ਤੇ ਮੈਨੂੰ ਇਸ ਵੀ ਨਿਤਿਨ ਜਿਹੜਾ ਸੀ ਨਸ਼ਿਆ ਕਿਸ ਤਰ੍ਹਾਂ ਨਸ਼ਾ ਲੱਗਾ ਉਹਨੂੰ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਅ, ਕਿੰਨਾ ਚਿਰ ਹੋ ਗਿਆ ਨਸ਼ਾ ਤੇ ਉਹਨੂੰ ਨਸ਼ਾ ਛਡਾਓ ਕੇਂਦਰ 'ਚ ਜਮ੍ਹਾਂ ਨਹੀਂ ਕਰਾਇਆ ਗਿਆ, ਕਿਸੇ ਤਰ੍ਹਾਂ ਦੇ ਕੋਈ ਜਿਹੜੀ ਗੱਲਬਾਤ ਨਹੀਂ ਹੋਈ?
ਸਾਹਿਬ ਜੀ, ਉਹ ਨਸ਼ਾ ਛਡਾਊ ਕੇਂਦਰ ਉਹਨੂੰ ਬੜਾ ਹੀ ਵਾਰੀ ਕਿਹਾ ਵੀ ਤੈਨੂੰ ਉੱਥੇ ਭੇਜ ਦੇਣਾ ਵਾ। ਆਂਦਾ ਜੀ ਮੈਂ ਛੱਡਤਾ, ਨਹੀਂ ਮੈਂ ਕਰਦਾ ਹੁਣ, ਨਹੀਂ ਕਰਦਾ। ਸਾਡੇ ਸਾਹਮਣੇ ਤੇ ਕਰਦਾ ਨਹੀਂ, ਤੇ ਜਾ ਕੇ ਉੱਥੋਂ ਗੋਲੀ ਖਾ ਆਉਂਦਾ ਸੀ ਰੋਜ਼। ਜਾ ਕੇ ਸੈਂਟਰ ਜਾਂਦਾ ਸੀ, ਉੱਥੇ ਸੈਂਟਰ ਦੇ ਵਿੱਚ ਇਹਦਾ ਨਾਮ ਹੀ ਲਿਖਿਆ ਵਾ, ਜਾ ਕੇ ਉੱਥੋਂ ਸੈਂਟਰ 'ਚ ਗੋਲੀ ਖਾ ਕੇ ਫਿਰ ਆ ਜਾਂਦਾ ਸੀ।
ਗੋਲੀ ਜਿਹੜੀ ਦਿੰਦੀ ਹੈ ਸਰਕਾਰ ਜ਼ਬਾਨ ਤੇ ਰੱਖਣ ਵਾਲੀ, ਉਹ ਗੋਲੀ ਖਾਂਦਾ ਸੀ ਜਾ ਕੇ ਤੇ?
ਹਾਂ, ਉਹ ਖਾ- ਉਹ ਖਾਂਦਾ ਸੀ ਜੀ, ਉਹ ਖਾਂਦਾ ਸੀ।
ਕੀ ਲੱਗਦਾ ਨਹੀਂ ਸਰਕਾਰ ਜਿਹੜੀ ਨਸ਼ਿਆਂ ਵਿਰੁੱਧ ਯੁੱਧ ਜਿਹੜੀ ਹੈ ਸ਼ੁਰੂ ਕੀਤੀ ਹੈ ਮੁਹਿੰਮ, ਕੀ ਲੱਗਦਾ ਵੀ ਲੋਕਾਂ ਦਾ ਨਸ਼ਾ ਛੁੱਟ ਰਿਹਾ ਵਾ? ਕੀ ਲੱਗਦਾ ਨਸ਼ੇ ਵੱਲ ਕੋਈ ਜਾ ਰਹੇ ਨੇ?
ਛੁੱਟ ਕਿੱਥੇ ਰਿਹਾ, ਲੱਗ ਰਿਹਾ ਇਹਦੇ, ਇਹ ਤਾਂ ਲੱਗ ਰਿਹਾ ਹਿਸਾਬ ਲਾਓ, ਉਹ ਖਾਣ ਨਾਲ ਤੇ ਉਹ- ਉਹਨਾਂ ਜੇ ਤੋਰ ਹੀ ਨਹੀਂ ਸਕਦਾ ਬੰਦਾ।
ਹਾਂ, ਇਸ ਤਰ੍ਹਾਂ ਦੇ ਹਾਲਾਤ ਹੋ ਗਏ ਸੀ।
ਹਾਂਜੀ ਹਾਂਜੀ।
ਕਿੰਨੇ ਸਾਲ ਹੋ ਗਏ ਨਸ਼ਾ ਕਰਦੇ ਨੂੰ?
ਇਹਨੂੰ ਛੇ ਸੱਤ ਸਾਲ ਹੋ ਗਏ ਆ।
ਛੇ ਸੱਤ ਸਾਲ ਹੋ ਗਏ ਨੇ।
ਹਾਂਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਿਹਾ ਨਿਤਿਨ ਦੇ ਘਰ ਦੀਆਂ, ਜਿਹੜਾ ਕਿ ਨੌਜਵਾਨ ਬੰਬ ਬਲਾਸਟ ਵਿੱਚ ਜਿਸ ਦਾ ਨਾਂ ਆ ਰਿਹਾ ਵੀ ਇਸ ਨੌਜਵਾਨ ਵੱਲੋਂ ਕੀਤਾ ਗਿਆ ਸੀ ਅਤੇ ਨਿਤਿਨ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਦੇ ਪਿਤਾ ਨਾਲ ਗੱਲਬਾਤ ਕੀਤੀ ਹੈ, ਮਾਤਾ ਨਾਲ ਵੀ ਗੱਲਬਾਤ ਕਰਾਂਗੇ। ਜਿਹੜਾ ਜਵਾਨ ਪੁੱਤ ਇਸ ਦੁਨੀਆ ਤੋਂ ਚਲ ਗਿਆ, ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ ਇਸ ਮਾਂ ਦੇ, ਰੋ ਰੋ ਕੇ ਬੁਰਾ ਹਾਲ ਆ। ਤੁਸੀਂ ਦੇਖ ਸਕਦੇ ਹੋ ਕੱਲਾ ਕੱਲਾ ਮਾਂ ਦਾ ਪੁੱਤ ਸੀ, ਅੱਜ ਨਿਤਿਨ ਜਿਹੜਾ ਦੁਨੀਆ ਤੋਂ ਚਲਾ ਗਿਆ ਵਾ, ਉਸ ਮਾਂ ਤੇ ਕੀ ਬੀਤਦੀ ਹੋਊਗੀ। ਅ, ਤੁਸੀਂ ਦੇਖ ਸਕਦੇ ਹੋ। ਅ, ਮਾਤਾ ਜੀ ਹੌਸਲਾ ਰੱਖੋ, ਹੁਣ ਨਿਤਿਨ ਤੇ ਚਲਾ ਗਿਆ ਦੁਨੀਆ ਤੋਂ, ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡਾ ਇਹ ਬੱਚਾ ਨਿਤਿਨ ਆ?
ਮੇਰੇ ਘਰ ਮੈਂ ਉਡੀਕਦੀ ਪਈ ਮੇਰਾ ਬੱਚਾ ਆਵੇ, ਚੁੱਲ੍ਹਾ ਬਾਲ ਕੇ ਤੇ ਰੋਟੀ ਅਸੀਂ ਘਰੋਂ ਕਰਕੇ ਕੱਢ। ਮੈਂ ਤੇ ਲੋਕਾਂ ਦੇ ਘਰਾਂ ਦਾ ਕੰਮ ਕਰਦੀ ਆ। ਮੈਂ ਫੋਨ ਕੀਤਾ ਕਿਸੇ ਉੱਤੇ ਘਰ ਕਿਸੇ ਗੁਆਂਢੀ ਨੂੰ, ਮੇਰਾ ਬੱਚਾ ਨਹੀਂ ਆਇਆ, ਮੈਂ ਉਡੀਕਣ ਡਈ ਆ। ਮੈਂ ਘਰ ਆਨੀ, ਉਹਨੂੰ ਕਹਿ ਰੋਟੀ ਕਰੋ ਘਰ, ਚਾਹ ਬਣਾ, ਮੰਮੀ ਆ ਗਈ ਤੇਰੀ। ਮੈਂ ਆਇਆ ਨਹੀਂ। ਇਹਦੇ ਡੈਡੀ ਨੇ ਕਹਿੰਦਾ ਸੀ ਮੈਂ ਬਰਨੀ ਤੈਨੂੰ ਵੇਖ ਆਇਆ। ਮੈਂ ਨਹੀਂ, ਮੇਰੇ ਕੋਲ ਨਿੱਕੇ ਜਿਹੇ ਫੋਨ ਆ ਉਹਦਾ ਡੈਡੀ ਦਾ ਤੇ ਮੇਰਾ। ਉਹ ਮੈਂ ਨਹੀਂ ਆਇਆ, ਮੈਨੂੰ ਨਹੀਂ, ਮੈਂ ਤਾਂ ਉਡੀਕਣ ਡਈ ਮੇਰਾ ਬੱਚਾ ਆਵੇ, ਚਾਹ ਰੋਟੀ ਖਵਾਵੇ, ਮੇਰੇ ਬਗੈਰ ਰੋਟੀ ਨਹੀਂ ਖਾਂਦਾ ਸੀ ਮੇਰਾ ਬੱਚਾ।
ਮੇਰਾ ਬੱਚਾ ਸਿੱਧਾ ਜਿਹਾ ਮੇਰਾ ਬੱਚਾ ਸੀ, ਦਸ ਵੀਹ ਦੇ ਦਿੰਦੇ ਸੀ, ਉਹ ਜਿਹੜਾ ਮਰਜ਼ੀ ਕੰਮ ਕਰਵਾ ਕਰ ਦਿੰਦਾ ਸੀ ਵਿਚਾਰਾ।
ਪਰ ਮਾਤਾ ਜੀ, ਜਿਸ ਤਰ੍ਹਾਂ ਦੇਖਦੇ ਹੋ ਕਿ ਜਿਵੇਂ ਮਜੀਠਾ ਰੋਡ ਤੇ ਪਹੁੰਚਿਆ, ਕੀ ਤੁਹਾਨੂੰ ਲੱਗਦਾ ਜਿਵੇਂ ਇਹਨਾਂ ਅੱਤਵਾਦੀ ਨਾਲ ਜੋੜਿਆ ਜਾ ਰਿਹਾ, ਉਹਨੂੰ ਕਿਹਾ ਜਾ ਰਿਹਾ ਵੀ ਇਹਦੇ ਲਿੰਕ ਜਿਹੜੇ ਹੈਗੇ ਸੀ ਉਹਨਾਂ ਨਾਲ?
ਨਹੀਂ ਨਹੀਂ, ਉਹ ਤਾਂ ਸੀ ਉਹ ਉਹ ਤਾਂ ਸੀ ਉਹ ਤਾਂ ਸਿੱਧਾ ਸੀ, ਉਹਦੇ ਵਿਚਾਰੇ ਕੋਲ ਤਾਂ ਫੋਨ ਵੀ ਨਹੀਂ ਸੀ। ਸਿੱਧਾ ਸੀ, ਸਾਰੀ ਗਲੀ ਗੁਆਂਢ ਨੂੰ ਪੁੱਛ ਲਾ। ਮੇਰਾ ਬੱਚਾ, ਮੈਂ ਚੁੱਲ੍ਹਾ ਬਾਲ ਕੇ ਕੰਮ ਕਰਦੀ, ਮੇਰੇ ਨਾਲ ਚੁੱਲ੍ਹਾ ਬਾਲਦਾ ਸੀ। ਮੇਰਾ ਸਿਲੰਡਰ ਮਹੀਨਾ ਹੋ ਗਿਆ ਖਤਮ ਹੋਏ ਨੂੰ, ਮੈਂ ਤਾਂ ਲੋਕਾਂ ਦਾ ਕੰਮ ਕਰਦੀ ਸੀ। ਮੇਰੇ ਤੇ ਹਾਲਾਤ ਹੀ ਮਾੜੇ ਕਰਦੇ। ਆਟੋ ਕਦੀ ਪਿਓ ਚਲਾਉਂਦਾ ਸੀ, ਕਦੀ ਪੁੱਤ ਚਲਾਉਂਦਾ ਸੀ। ਉਹ ਤਾਂ ਕਹਿੰਦਾ ਮੇਰੀ ਮੰਮੀ ਮੇਰਾ ਕੰਮ ਹੀ ਨਹੀਂ ਜੇ ਚੱਲਿਆ। ਮੈਂ ਕੋਈ ਨਹੀਂ ਪੁੱਤ, ਨਹੀਂ ਚੱਲਿਆ, ਰਹਿਣ ਦੇ, ਤੂੰ ਰਾਜੀ ਰਹਿ। ਮੇਰਾ ਪੁੱਤ ਮੈਨੂੰ ਨਹੀਂ ਪਤਾ ਕਿੱਥੇ ਚੱਲ ਗਿਆ। ਮੈਂ ਤਾਂ ਡੀਕਣ ਨਹੀਂ, ਮੈਂ ਤਾਂ ਹੌਲ ਪੈਂਦੇ ਪਏ ਮੇਰੇ ਬੱਚੇ ਦੇ।
ਕੀ ਲੱਗਦਾ ਨਹੀਂ ਇੱਕ ਬੜੀ ਦਰਦਨਾਕ ਮੌਤ ਮਿਲੀ ਆ ਨਿਤਿਨ ਨੂੰ? ਤੁਹਾਨੂੰ ਯਾਦ ਕਰ ਰਿਹਾ, ਤੁਸੀਂ ਵੇਟ ਕਰ ਰਹੇ ਸੀ ਵੀ ਰੋਟੀ ਖਾਵਾਂਗੇ ਇਕੱਠੇ ਮਾਂ ਪੁੱਤ, ਪਰ ਨਿਤਿਨ ਵੈਸੇ ਤੇ ਚਲਾ ਗਿਆ।
ਅਸੀਂ ਮੇਰੇ ਬਾਪ ਪੁੱਤ ਅਸੀਂ, ਮੇਰੇ ਘਰ ਵਾਲੇ ਸੀ। ਮੇਰੀ ਕੁੜੀ ਨੂੰ ਮੇਰੇ ਹੌਲੀ ਜਿਹੀ ਉਮਰ ਤੇ ਵਿਆਹ ਤੇ ਵੀ ਕਿਰਾਏ ਤੇ ਰਹਿੰਦੀ ਆ। ਮੇਰਾ ਬੱਚਾ ਮੈਂ ਡੀਕਣ ਨਹੀਂ, ਮੇਰੇ ਬੱਚੇ ਨੇ ਰੋਟੀ ਵੀ ਨਹੀਂ ਖਾਧੀ ਵਿਚਾਰਾ, ਚਾਹ ਵੀ ਨਹੀਂ ਪੀ ਕੇ ਗਿਆ। ਮੇਰੇ ਨਾਲ ਤਾਂ ਚਾਹ ਪੀਂਦਾ, ਰੋਟੀ ਖਾਂਦਾ, ਮੇਰਾ ਵਸਾਹ ਨਹੀਂ ਖਾਂਦਾ ਸੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਇੱਕ ਮਾਂ ਜਿਹੜੀ ਆ ਵੈਣ ਪਾ ਰਹੀ ਆ, ਉਹਦਾ ਜਵਾਨ ਪੁੱਤ ਚਲ ਗਿਆ ਵਾ। ਉਸ ਮਾਂ ਦੇ ਕੀ ਹਾਲਾਤ ਨੇ, ਮਾਂ ਰੋ ਰੋ ਕੇ ਆਪਣਾ ਜਿਹੜਾ ਦੁੱਖ ਜਿਹੜਾ ਬਿਆਨ ਕਰਕੇ ਦੱਸ ਰਹੀ ਆ ਕਿ ਉਸਦਾ ਜਿਹੜਾ ਬੱਚਾ ਬੇੜਾ ਬਿਲਕੁਲ ਜਿਹੜਾ ਜਿਹੜੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਮੇਰਾ ਪੁੱਤ ਚੱਲ ਗਿਆ, ਮੇਰਾ ਬੱਚਾ, ਮੇਰਾ ਬੱਚਾ, ਮੇਰਾ ਬੱਚਾ ਸਿੱਧਾ ਜਾ ਸੀ। ਮੇਰੇ ਬੱਚੇ ਤੇ ਕੀ ਕਹਿਰ ਪੈ ਗਿਆ, ਮੇਰਾ ਬੱਚੇ ਤੇ ਕਹਿਰ ਪੈ ਗਿਆ।
ਬਿਲਕੁਲ ਤੁਸੀਂ ਦੇਖ ਸਕਦੇ ਹੋ, ਕਹਿੰਦੇ ਬੱਚੇ ਦਾ ਕੀ ਕਸੂਰ ਸੀ। ਬਿਲਕੁਲ
ਮੇਰਾ ਬੱਚਾ ਲਿਆ ਦੋ ਮੈਨੂੰ, ਮੇਰਾ ਬੱਚਾ ਦੇ ਦੋ। ਮੇਰੇ ਬੱਚੇ ਬਗੈਰ ਨਹੀਂ ਮੈਂ ਰਹਿ ਸਕਦੀ। ਮੇਰੇ ਹੋਰ ਪੈਸੇ ਪਏ।
ਬਿਲਕੁਲ, ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੀਆਂ, ਜਿਸ ਤਰ੍ਹਾਂ ਦੇ ਹਾਲਾਤ ਨੇ। ਭੈਣ ਜੀ, ਤੁਸੀਂ ਗਵਾਂਢੀ ਹੋ, ਕੀ ਲੱਗਦੇ ਉਹਨਾਂ ਦੇ?
ਅਸੀਂ ਤੇ ਰੈਂਟ ਤੇ ਆ, ਇਹ ਵੀ ਰੈਂਟ ਤੇ ਆ, ਸਾਨੂੰ ਵੀ ਦਸ ਸਾਲ ਹੋ ਗਏ।
ਭੈਣ ਨਾਲ ਗੱਲ ਕਰਦੇ ਆ। ਭੈਣੇ, ਨਿਤਿਨ ਕੀ ਚਲ ਗਿਆ ਦੁਨੀਆ ਤੋਂ, ਕੀ ਕਹਿਣਾ ਚਾਹਾਂਗੀ? ਭੈਣ ਤੇ ਬੜਾ ਦੁੱਖ ਵਾਲੀ ਗੱਲ ਹੁੰਦੀ ਆ। ਉਹ ਆਖਰੀ ਵਾਰੀ ਗੱਲ ਹੋਈ ਨਿਤਿਨ ਨਾਲ ਤੁਹਾਡੀ, ਕੀ ਕਹਿੰਦਾ ਸੀ ਨਿਤਿਨ, ਕੋਈ ਗੱਲਬਾਤ ਹੋਈ ਹੈ?
ਮੈਨੂੰ ਕਹਿੰਦਾ ਮਿਲਣਾ, ਮੈਨੂੰ ਮੈਨੂੰ ਕਹਿੰਦਾ ਮਿਲਣਾ, ਮੈਂ ਆਈ ਨਾ।
ਗਰੀਬੀ ਬੜੀ ਸੀ ਦੇਖਿਆ ਘਰ 'ਚ, ਮਾੜੇ ਹਾਲਾਤ ਨੇ।
ਜ਼ਿਆਦਾ ਕੱਪੜੇ ਵੀ ਨਹੀਂ ਚੱਜ ਦੇ, ਚੁੱਲ੍ਹਾ ਬਾਲਦੇ ਉਹਨਾਂ ਨੂੰ ਮਹੀਨਾ ਡੇ- ਡੇਢ ਹੋ ਗਿਆ ਜੇ ਵਿਚਾਰੇ, ਕਦੀ ਰੋਟੀ ਨਹੀਂ ਚੱਜ ਦੀ। ਪਹਿਲਾਂ ਉਹਦੇ ਕਰਕੇ ਲੜਾਈ ਝਗੜੇ ਕਰਕੇ ਕੰਮ ਨਹੀਂ ਬਾਰਡਰ ਦਾ। ਭਾਜੀ ਵਿਚਾਰੇ ਇੰਨੇ ਪਰੇਸ਼ਾਨ ਆ, ਕੋਈ ਹਿਸਾਬ ਨਹੀਂ।
ਕਿੰਨੇ ਸਾਲ ਤੋਂ ਰਹਿ ਰਹੇ ਨੇ ਕਿਰਾਏ ਤੇ ਇਹ ਨੇ?
ਇਹਨਾਂ ਨੂੰ ਬਾਰਾਂ ਸਾਲ ਹੋ ਗਏ, ਸਾਨੂੰ ਅੱਠ ਸਾਲ ਹੋ ਗਏ ਆ। ਕਦੀ ਮੁੰਡੇ ਨੇ ਚੰਗੀ ਨਹੀਂ ਮਾੜੀ ਨਹੀਂ, ਕਦੀ ਕਿਸੇ ਨਾਲ ਕਹੀ ਨਹੀਂ।
ਪਰ ਕੀ ਨਸ਼ੇ ਦਾ ਆਦੀ ਸੀ ਮੁੰਡਾ ਜਿਹੜਾ?
ਨਸ਼ਾ ਸਿਰਫ ਉਹ ਜਿਹੜਾ ਵੀਹ ਤੀਹ ਰੁਪਏ ਦਾ ਬੱਚੇ ਆ ਟਿਊਬਾਂ ਜੀਆਂ ਲਾਉਂਦੇ ਆ, ਉਹ ਵੀ ਅਹ, ਪਤਾ ਨਹੀਂ ਕਿੱਥੋਂ ਇਹਨੂੰ ਜਾਂਦਾ ਸੀ, ਬਚਪਨ ਤੋਂ ਹੀ ਕਿਤੇ ਲੱਗ ਗਿਆ। ਹੋਰ ਮੁੰਡਾ ਤੇ ਸਾਰਾ ਮਹੱਲਾ ਕੀ ਸ਼ਹਿਰ ਕੀ ਇੰਨਾ ਵਧੀਆ, ਨਾ ਕੋਈ ਇਹਦਾ ਪੁਲਿਸ 'ਚ ਰਿਕਾਰਡ ਨਾ ਕੁਛ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਲੋਕ ਕਹਿ ਰਹੇ ਨੇ ਵੀ ਕਿਸੇ ਤਰ੍ਹਾਂ ਦਾ ਕੋਈ ਪੁਲਿਸ ਰਿਕਾਰਡ ਨਹੀਂ ਸੀ ਨੌਜਵਾਨ ਦਾ, ਸਿਰਫ ਨਸ਼ਾ ਜ਼ਰੂਰ ਕਰਦਾ ਸੀ ਅਤੇ ਨਸ਼ਾ ਜਿਹੜਾ ਬਾਰਾਂ ਤੇਰਾਂ ਸਾਲਾਂ ਤੋਂ ਕਰ ਰਿਹਾ ਸੀ। ਇਹ ਕਿਰਾਏ ਦੇ ਮਕਾਨ ਤੇ ਰਹਿ ਰਿਹਾ ਸੀ, ਕਮਰਾ ਸੀ ਕਿਰਾਏ ਦੇ, ਉੱਥੇ ਰਹਿ ਰਿਹਾ ਸੀ। ਇਹ ਉਸ ਦਾ ਜਿਹੜਾ ਪੁੱਤਰ ਆ ਉਹ ਨਸ਼ਾ ਜ਼ਰੂਰ ਕਰਦਾ ਸੀ, ਪਰ ਇਸ ਤਰ੍ਹਾਂ ਦਾ ਕੋਈ ਅੱਤਵਾਦੀ ਹਮਲਾ ਜਾਂ ਕਿਸੇ ਆਈਸੀਆਈ ਨਾਲ ਜਿਹੜਾ ਉਹਦਾ ਲਿੰਕ ਨਹੀਂ ਸੀ। ਇਹ ਘਰ ਦੀਆਂ ਤੁਹਾਨੂੰ ਤਸਵੀਰਾਂ ਵਿਖਾਵਾਂਗੇ।
ਇਹ ਤੁਹਾਨੂੰ ਕਮਰੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਇਹ ਦਸ ਬਾਈ ਦਸ ਦਾ ਕਮਰਾ ਜਿਸ ਦਾ ਪੱਚੀ ਸੌ ਰੁਪਇਆ ਕਿਰਾਇਆ ਦੇ ਰਹੇ ਨੇ। ਨਿਤਿਨ ਦਾ ਘਰ ਹੈ। ਨਿਤਿਨ ਇਸ ਕਮਰੇ ਵਿੱਚ ਰਹਿੰਦਾ ਸੀ। ਪਰਿਵਾਰ ਉਹਨਾਂ ਦੇ ਪਿਤਾ ਵੀ ਆਟੋ ਚਲਾਉਂਦੇ ਸੀ, ਨਿਤਿਨ ਵੀ ਆਟੋ ਚਲਾਉਂਦਾ ਸੀ, ਪਰ ਘਰ ਦੇ ਹਾਲਾਤ ਵੇਖ ਲਓ, ਗਰੀਬੀ ਇੰਨੀ ਹੈ, ਕਹਿੰਦੇ ਸਿਲੰਡਰ ਭਰਾਉਣ ਜੋਗੇ ਤੱਕ ਪੈਸੇ ਨਹੀਂ ਸੀ। ਪਰ ਕਿਸ ਤਰ੍ਹਾਂ ਜਿਹੜਾ ਪੁਲਿਸ ਵੱਲੋਂ ਕਿਹਾ ਗਿਆ ਵੀ ਅੱਤਵਾਦੀ ਨਾਲ ਨਾਲ ਜਿਹੜਾ ਜੋੜਿਆ ਜਾ ਰਿਹਾ, ਉਸ ਨੂੰ ਆਈਸੀਏ ਨਾਲ ਜੋੜਿਆ ਜਾ ਰਿਹਾ।
ਬਾਕੀ ਉਹੋ ਜਿਹਾ ਨਹੀਂ, ਮੈਂ ਚਾਰ ਸਾਲ ਰਿਹਾ, ਮੈਂ ਹੁਣ ਆਪਣਾ ਮਕਾਨ ਲਿੱਤਾ ਨਾਲ ਦੇ ਬੰਨੇ। ਉਹ ਆਪਣਾ ਰੋਟੀ ਆਪ ਬਣਾਉਂਦਾ, ਮਿਹਨਤੀ ਬੰਦਾ। ਇੱਕ ਟੈਂਪੂ ਹੀ ਉਹਨਾਂ ਕੋਲ ਬਾਰੀ ਬਾਰੀ ਚਲਾਉਂਦੇ ਸੀ, ਮਿਹਨਤੀ ਬੰਦਾ ਹੀ, ਇਮਾਨਦਾਰੀ ਘ- ਘਰ ਲੋਕਾਂ ਦੇ ਕੰਮ ਕਰਦੀ। ਬਹੁਤ ਗਰੀਬ ਘਰ ਦੇ ਆ, ਬੜੇ ਚਿਰ ਦੇ ਇੱਥੇ ਰਹਿੰਦੇ ਪਏ ਨੇ।
ਪਰ ਕੀ ਲੱਗਦਾ ਵੀ ਉਹ ਮਜੀਠਾ ਰੋਡ ਤੇ ਕਰਨ ਕੀ ਗਿਆ ਸੀ? ਕੋਈ ਪਤਾ ਲੱਗਾ ਉੱਥੇ ਜਿਹੜਾ ਬਲਾਸਟ ਹੋ ਗਿਆ, ਕੀ ਕਰਨ ਗਿਆ ਸੀ?
ਐ ਇਹ ਲਫਾਫੇ ਲਫੂਫੇ ਲਫਾਫੇ ਲਫੂਫੇ ਸੁੰਘਦਾ, ਸਲੋਸੇ ਲੈ ਕੇ ਨਾ ਉਹਨੂੰ ਸੁੰਘਦਾ ਸੀ, ਬਸ ਇੰਨਾ ਹੀ ਵੇਚਦੇ, ਬਾਕੀ ਹੋਰ ਕੋਈ ਗੱਲ ਨਹੀਂ। ਅੰਕਲ ਅੰਕਲ ਜੀ ਮੈਨੂੰ ਕਹਿੰਦਾ ਸੀ, ਮੈਨੂੰ ਹਾਲੇ ਪਰਸੋਂ ਮਿਲਿਆ ਸੀ, ਕਹਿੰਦਾ ਉਹ ਫਲਾਣੇ ਦਾ ਕੰਮ ਕਰਨਾ, ਮੈਂ ਬੱਤੀ ਦਾ ਕੰਮ ਕਰਨਾ, ਉਹ ਗਾਹ ਤੈਨੂੰ ਯਾਦ ਕਰਦਾ, ਮੈਨੂੰ ਪਰਸੋਂ ਮਿਲਿਆ ਸੀ। ਬਾਕੀ ਬੰਦਾ ਉਹੋ ਜਿਹਾ ਨਹੀਂ ਆ ਜੀ।
ਅੱਜ ਤੱਕ ਕੋਈ ਪੁਲਿਸ ਰਿਕਾਰਡ ਹੈਗਾ, ਕੋਈ ਇਸ ਤੇ ਪਰਚਾ ਦਰਜ ਹੋਇਆ ਹੋਵੇ, ਕੋਈ ਗੱਲਬਾਤ ਹੋਈ ਇਹਦੀ ਕਦੀ ਹੋਈ?
ਨਹੀਂ ਨਹੀਂ, ਕੋਈ ਪਰਚਾ ਨਹੀਂ, ਅੱਜ ਤੱਕ ਕੋਈ ਪਰਚਾ ਨਹੀਂ ਹੋਇਆ। ਆਪਣੇ ਸਿੱਧਾ ਘਰ ਆਂਦਾ, ਇੱਕ ਟੈਂਪੂ ਜਿਹੜੇ ਪਿਓ ਪੁੱਤ ਵਾਰੀ ਵਾਰੀ ਚਲਾਉਂਦੇ ਸੀ, ਬਹੁਤ ਗਰੀਬ ਘਰ ਦੇ ਸੀ। ਆਪਾਂ ਵੀ ਇਹਨਾਂ ਦੀ ਹੈਲਪ ਕਰਦੇ, ਕੀ ਹਾਲ ਆ, ਮੈਨੂੰ ਅੰਕਲ ਅੰਕਲ ਜੀ ਕਹਿੰਦੇ, ਆਪਣੀ ਰਿਸਪੈਕਟ ਕਰਦੇ ਸੀ।
ਮੈਨੂੰ ਦੱਸੋ ਵੀ ਪੁਲਿਸ ਆਈ ਜਦੋਂ ਪੁਲਿਸ ਨੇ ਇੱਥੇ ਤਲਾਸ਼ੀ ਵਗੈਰਾ ਲਈ ਹੈ, ਕੋਈ ਪੁਲਿਸ ਨੂੰ ਬਰਾਮਦ ਹੋਇਆ, ਕੁਝ ਮਿਲਿਆ ਪੁਲਿਸ ਨੂੰ?
ਨਾ ਨਾ, ਕੋਈ ਹੈ ਨਹੀਂ। ਮੈਂ ਇੱਥੇ ਚਾਰ ਸਾਲ ਰਿਹਾ, ਅੱਜ ਤੱਕ ਉਹਨੇ ਕੋਈ ਕੰਮ ਨਹੀਂ ਇਹੋ ਜਿਹਾ ਨਹੀਂ ਕੀਤਾ। ਬਾਕੀ ਉਹ ਇਨ- ਉਹ ਲਿਫਾਫੇ ਸੁੰਘਦਾ ਸੀ, ਬਾਕੀ ਮੈਂ ਹੋਰ ਕੁਛ ਨਹੀਂ ਕਹਿ ਸਕਦਾ। ਬਾਕੀ ਮੈਨੂੰ ਨਹੀਂ ਪਤਾ, ਚਾਰ ਚਾਰ ਸਾਲ ਹੋ ਗਿਆ, ਚਾਰ ਸਾਲ ਵੀ ਮੈਂ ਕੁਛ ਨਹੀਂ ਵੇਖਿਆ।
ਇਲਾਕੇ ਦੇ ਕੌਂਸਲ ਸਾਹਿਬ ਨਾਲ ਗੱਲਬਾਤ ਕਰਾਂਗੇ। ਤੁਹਾਨੂੰ ਕਿਸ ਤਰ੍ਹਾਂ ਦੇ ਰੁਕਿਆ ਜੀ, ਇਹ ਜਿਹੜਾ ਨਿਤਿਨ ਨੂੰ ਜੋੜਿਆ ਜਾ ਰਿਹਾ ਵੀ ਅੱਤਵਾਦੀ ਹੈ, ਜਿਸ ਤਰ੍ਹਾਂ ਤੁਸੀਂ ਤੁਹਾਡੇ ਇਲਾਕੇ ਦਾ ਵਾ, ਕੀ ਕਹਿਣਾ ਚਾਹੋਗੇ ਤੁਸੀਂ?
ਵੇਖੋ, ਜ਼ਿੰਦਗੀ ਦੇ ਵਿੱਚ ਇਨਸਾਨ ਹਮੇਸ਼ਾ ਗਲਤੀਆਂ ਦਾ ਪੁਤਲਾ ਹੋ ਸਕਦਾ, ਅਸੀਂ ਇਹ ਗੱਲ ਮੰਨਦੇ ਹਾਂ, ਪਰ ਸੱਚਾਈ ਦਾ ਸਾਹਮਣੇ ਆਉਣਾ ਬਹੁਤ ਜ਼ਰੂਰੀ ਆ। ਰਕੇਸ਼ ਜੀ, ਉਹਨਾਂ ਦੇ ਘਰੋਂ ਬੀਬੀ ਜੀ ਹੋਣੀ, ਉਹਨਾਂ ਦੀ ਬੇਟੀ ਤੇ ਬੇਟਾ ਉਹਨਾਂ ਦਾ, ਇਹ ਦਸ ਬਾਰਾਂ ਸਾਲ ਤੋਂ ਇਸ ਘਰ ਦੇ ਵਿੱਚ ਪਰਿਵਾਰ ਰਹਿ ਰਿਹਾ, ਕਿਰਾਏ ਤੇ ਰਹਿੰਦੇ ਨੇ, ਥ੍ਰੀ ਵੀਲਰ ਚਲਾਉਂਦੇ ਨੇ ਜੀ, ਥ੍ਰੀ ਵੀਲਰ ਚਲਾ ਕੇ ਆਪਣਾ ਜਿਹੜਾ ਗੁਜ਼ਰ ਬਸੇਰਾ ਕਰਦੇ ਨੇ। ਅਸੀਂ ਆ ਸਾਰਾ ਇਲਾਕਾ, ਕਿਉਂਕਿ ਇਹ ਮੇਰੀ ਵਾਰਡ ਦਾ ਮੇਰਾ ਆਪਣਾ ਇਲਾਕਾ ਪੈਂਦਾ, ਮੇਰਾ ਆਪਣਾ ਇਲਾਕਾ ਪੈਂਦਾ ਜੀ, ਹਨਾ। ਇੱਥੇ ਤੁਸੀਂ ਨਾਲ ਜਾਣਾ, ਨਾਲ ਕਿੰਨੇ ਜਾਣਾ ਉਹਨਾਂ ਦੇ ਨਾਲ ਜਾਣਾ? ਅਸੀਂ ਇੰਨੇ ਸਮੇਂ ਦੇ ਵਿੱਚੋਂ ਕਦੀ ਵੀ ਇਸ ਪਰਿਵਾਰ ਦੀ, ਸਾਰਾ ਇਲਾਕਾ ਬੈਠਾ, ਕਸੀ ਉੱਚੀ ਨੀਵੀਂ ਚੰਗੀ ਮਾੜੀ ਅਸੀਂ ਨਹੀਂ ਕਿਸੇ ਨੇ ਸੁਣੀ। ਮੈਨੂੰ ਲੱਗਦਾ ਵੀ ਸਾਨੂੰ ਅੱਜ ਤੱਕ ਕਦੀ ਗੱਲ ਸੁਣੀ ਨਹੀਂ ਜੀ। ਬੜੀ ਹੈਰਾਨੀ ਦੀ ਗੱਲ ਆ ਜਿਹੜੀ ਕੱਲ੍ਹ ਇਹ ਘਟਨਾ ਬੜੀ ਦੁਖਦਾਈ ਘਟਨਾ ਵਾਪਰੀ, ਉਹਦੇ ਸੰਬੰਧਿਤ ਇਹਨਾਂ ਦਾ ਬੱਚਾ ਚਲੇ ਗਿਆ। ਅਸੀਂ ਦੂਸਰਾ ਪੱਖ ਵੀ ਵੇਖ ਰਹੇ ਹਾਂ, ਜਿਹੜਾ ਕਾਨੂੰਨੀ ਪੱਖ ਆ ਜੀ। ਮੇਰਾ ਜਿਹੜਾ ਸਵਾਲ ਆ, ਕਿਉਂਕਿ ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਸਾਡੀ ਵਾਰਡ ਆ, ਸਾਡੇ ਇਲਾਕੇ ਦੇ ਲੋਕ ਨੇ, ਸਾਡੇ ਆਪਣੇ ਪਰਿਵਾਰ ਨੇ ਜੀ। ਮੇਰਾ ਇਹ ਆ ਕਿ ਜੇ ਇੱਕ ਬੱਚਾ ਜੇ ਉਹ ਦਵਾਈ ਲੈਣ ਲਈ ਉੱਥੇ ਕਾਲਾ ਮਾਲਾ ਚੌਂਕ 'ਚ ਜਾਂਦਾ ਸੀਗਾ ਜੀ, ਜਾਂਦਾ ਸੀ, ਰੋਜ਼ਾਨਾ ਜਾਂਦਾ ਸੀਗਾ, ਉਹਦੀ ਤੁਸੀਂ ਵੀਡੀਓ ਵੀ ਵੇਖੀ ਹੋਊਗੀ ਸ਼ਾਇਦ ਕੱਲ੍ਹ ਵਾਲੀ, ਸਵੇਰੇ ਜਦੋਂ ਸਾਢੇ ਛੇ ਵਜੇ ਇੱਥੋਂ ਘਰੋਂ ਗਿਆ, ਉਹ ਇਕੱਲਾ ਗਿਆ, ਉਹ ਰੋਜ਼ਾਨਾ ਆਪਣੀ ਦਵਾਈ ਲੈਣ ਜਾਂਦਾ, ਉਹਦੀ ਕਾਰਨ ਜਿਹੜਾ ਵੀ ਸੀਗਾ ਉਹ ਸਭ ਨੂੰ ਪਤਾ ਜੀ। ਕਿ ਪੰਜਾਬ ਸਰਕਾਰ ਨੇ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੋਈ ਆ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ ਉਹਨੂੰ ਮੇਨਟੇਨ ਕਰਨ ਦੀ ਜਾਂ ਜ਼ਿੰਮੇਵਾਰੀ ਸਰਕਾਰ ਦੀ ਆ, ਪਰ ਕੀ ਇੱਕ ਸਾਜ਼ਿਸ਼ ਚੱਲ ਰਹੀ ਆ? ਨਿਤਿਨ ਵਰਗਾ ਕੋਈ ਇਨਸਾਨ ਜੇ ਗਲਤੀ ਕੀਤੀ ਆ ਕਿ ਨਹੀਂ ਕੀਤੀ, ਉਹ ਕਾਨੂੰਨ ਦਾ ਪੱਖ ਆ, ਉਹ ਵੈਰੀਫਿਕੇਸ਼ਨ ਦੇ ਵਿੱਚ ਉਹ ਚੀਜ਼ ਸਾਹਮਣੇ ਆਉਣੀ ਆ। ਉਹਦੀ ਮਜਬੂਰੀ ਦਾ ਫਾਇਦਾ ਚੁੱਕਿਆ ਗਿਆ, ਉਹਦੀ ਕਮਜ਼ੋਰੀ ਦਾ ਫਾਇਦਾ ਚੁੱਕ ਕੇ ਉਹਨੂੰ ਕਿਸੇ ਲਾਲਚ ਵਸ ਕਿਸ ਰੂਪ ਜਾਂ ਕਿਸ ਤਰੀਕੇ ਦੇ ਨਾਲ ਇਸ ਘਟਨਾ ਦੇ ਨਾਲ ਜੁੜ ਗਿਆ ਜਾਂ ਜੋੜਿਆ ਗਿਆ, ਇਹ ਜਿਹੜਾ ਇਹ ਕਾਨੂੰਨ ਦਾ ਪੱਖ ਹੈ, ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ। ਅਸਲੀਅਤ ਤੇ ਸੱਚਾਈ ਜਿਹੜੀ ਉਹ ਸਾਹਮਣੇ ਆਉਣੀ ਬਹੁਤ ਜ਼ਰੂਰੀ ਆ। ਇੱਕ ਪਹਿਲੂ ਨਹੀਂ ਵੇਖਿਆ ਜਾਣਾ, ਜਿਹੜਾ ਦੂਜਾ ਪਹਿਲੂ ਇਹ ਹੈ ਕਿ ਜੇ ਉਹਦੇ ਵਰਗਾ ਇਨਸਾਨ ਜਾਂ ਬੱਚਾ ਜਿਹਦੀ ਅਸੀਂ ਅੱਜ ਤੱਕ ਨਹੀਂ, ਕੱਲ੍ਹ ਉਹਦੀ ਪਹਿਲੀ ਜ਼ਿੰਦਗੀ ਦੇ ਵਿੱਚ ਇਹ ਘਟਨਾ ਦੇ ਨਾਲ ਗੱਲ ਜੋੜ ਕੇ ਗਲਤੀ ਮੰਨੀ ਗਈ।
ਪਰ ਕੌਂਸਲ ਸਾਹਿਬ ਜੀ, ਇਹ ਵੀ ਸਾਹਮਣੇ ਆਇਆ, ਕਹਿੰਦੇ ਨਿਤਿਨ ਤੇ ਅੱਜ ਤੱਕ ਕੋਈ ਪਰਚਾ ਤੱਕ ਨਹੀਂ ਦਰਜ ਹੈਗਾ ਸੀ, ਕੋਈ ਪੁਲਿਸ ਰਿਪੋਰਟ ਤੱਕ ਨਹੀਂ ਕਹਿੰਦੇ ਦਰਜ ਹੈਗੀ, ਇਸ ਤਰ੍ਹਾਂ ਦਾ ਸੀ ਇਹ ਚੀਜ਼ ਹੈ।
ਇਹ ਮੇਰੇ ਸਾਰੇ ਇਲਾਕੇ ਵਾਲੇ ਖੜੇ ਨੇ, ਉਹਨਾਂ ਦੇ ਮਾਤਾ ਜੀ ਗਏ ਨੇ ਲੈ ਕੇ ਹੁਣ, ਕਿਉਂਕਿ ਪੁਲਿਸ ਦੀ ਕਾਰਵਾਈ ਚੱਲਣੀ ਆ, ਉਹਦੀ ਲਾਸ਼ ਜਿਹੜੀ ਸੀਗੀ ਉਹ ਲੈ ਕੇ ਉਹਦੀ ਮੁਕੰਮਲ ਜਿਹੜੀ ਕਾਰਵਾਈ ਕਰਕੇ ਆਉਣੀ ਆ। ਮੈਨੂੰ ਵੀ ਸਾਰੇ ਜਾਣਿਆਂ ਨੇ ਮਤਲਬ ਹੁਣ ਬੁਲਾਇਆ ਸੀਗਾ ਇਸੇ ਸੰਬੰਧਿਤ ਦੇ ਵਿੱਚ, ਕਿਉਂਕਿ ਮੈਂ ਬਾਹਰ ਸੀਗਾ, ਮੈਨੂੰ ਇਸ ਗੱਲ ਦੀ ਰਾਤ ਸ਼ਾਮੀ ਜਾਣਕਾਰੀ ਮਿਲੀ ਆ। ਨਿਤਿਨ ਦੇ ਉੱਤੇ ਅਸੀਂ ਇਸ ਘਰ ਤੋਂ ਲੈ ਕੇ ਇਸ ਗਲੀ ਮੁਹੱਲੇ ਇਲਾਕੇ ਦੇ ਵਿੱਚ ਅਸੀਂ ਕੋਈ ਚੰਗੀ ਮਾੜੀ ਨਹੀਂ ਸੁਣੀ। ਆਪਾਂ ਕਿਸੇ ਨੇ ਸੁਣੀ ਅੱਜ ਤੱਕ ਉਹਦੀ?
ਨਹੀਂ ਜੀ, ਨਹੀਂ ਸੁਣੀ।
ਨਹੀਂ ਸੁਣੀ। ਉਹ ਕੱਲ੍ਹ ਸਵੇਰੇ ਇੱਥੋਂ ਘਰੋਂ ਗਿਆ, ਜਾ ਕੇ ਸਵੇਰੇ ਕਰੀਬ ਉਹ ਸਾਢੇ ਛੇ ਵਜੇ ਦੇ ਕਰੀਬ ਇੱਥੋਂ ਨਿਕਲਿਆ ਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਸੀਸੀਟੀਵੀ ਫੁਟੇਜ ਵੀ ਕੈਮਰੇ ਕਢਾਈ ਗਈ ਹੈ ਨਾ, ਤੁਸੀਂ ਦੇਖ ਸਕਦੇ ਹੋ ਨਿਤਿਨ ਸਵੇਰੇ ਘਰੋਂ ਸਾਢੇ ਛੇ ਵਜੇ ਨਿਕਲਦੇ ਆ। ਸੀਸੀਟੀਵੀ ਫੁਟੇਜ ਦੀਆਂ ਜਿਹੜੀਆਂ ਤੁਹਾਨੂੰ ਤਸਵੀਰਾਂ ਸਾਂਝੀ ਕਰ ਰਹੇ ਹਾਂ।
ਪੰਜ ਤਰੀਕ, ਸੌਰੀ, ਪੰਜਵਾਂ ਮਹੀਨਾ, ਸਤਾਈ ਤਰੀਕ ਦੋ ਹਜ਼ਾਰ ਪੱਚੀ, ਮੰਗਲਵਾਰ ਸਵੇਰੇ ਛੇ ਵੱਜ ਕੇ ਛੱਬੀ ਮਿੰਟ ਤੇ ਉੱਨੀ ਸਕਿੰਟ ਵੀਹ ਸੈਕਿੰਡ ਦੀ ਵੀਡੀਓ ਆ ਆ ਜਾ ਰਿਹਾ ਜੀ ਨਿਕਲ ਕੇ, ਠੀਕ ਆ।
ਬਿਲਕੁਲ
ਉਸ ਤੋਂ ਬਾਅਦ ਚ ਉਹਦੀ ਅਗਲੀ ਵੀਡੀਓ ਤੁਸੀਂ ਇਹ ਦੇਖ ਲਓ, ਛੇ ਤੇਈ ਤੋਂ ਸ਼ੁਰੂ ਹੁੰਦੀ ਜੀ।
ਬਿਲਕੁਲ ਜੀ, ਅਸੀਂ ਆਪਣੇ ਦਰਸ਼ਕਾਂ ਨੂੰ ਸੀਸੀਟੀਵੀ ਫੁਟੇਜ ਜ਼ਰੂਰ ਨਾਲ ਸਾਂਝੀ ਕਰਾਂਗੇ ਤੇ ਦੱਸਾਂਗੇ ਵੀ ਇਸ ਚੀਜ਼ ਨੂੰ ਲੈ ਕੇ ਵੀ ਨਿਤਿਨ ਜਿਵੇਂ ਸਵੇਰੇ ਘਰੋਂ ਨਿਕਲਦਾ ਵਾ ਤੇ ਰੂਟੀਨ ਦੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਜਿਹੜੀਆਂ ਵੀਡੀਓ ਵਿੱਚ ਦਿਖਾਈ ਦੇ ਰਿਹਾ ਨਿਤਿਨ ਜਿਹੜਾ ਜਾ ਰਿਹਾ ਵਾ, ਤੇ ਇਹ ਜਿਹੜਾ ਖਾਸ ਕਰਕੇ ਉੱਥੇ ਜਿਹੜਾ ਨਸ਼ਾ ਛੁਡਾਊ ਕੇਂਦਰ ਹੈ ਮਜੀਠਾ ਰੋਡ ਤੇ, ਉੱਥੇ ਜਾ ਕੇ ਨਸ਼ੇ ਦੀ ਗੋਲੀ ਜਿਹੜੀ ਸੀ ਜ਼ਬਾਨ ਤੇ ਰੱਖਣ ਵਾਲੀ ਉਹ ਜ਼ਰੂਰ ਲੈਂਦਾ ਸੀ। ਇਹ ਚੀਜ਼ ਨੂੰ ਕੀ ਲੱਗਦਾ ਨਹੀਂ ਸਰਕਾਰ ਜਿਵੇਂ ਕਹਿ ਰਹੀ ਹੈ ਵੀ ਨਸ਼ਾ ਖਤਮ ਕੀਤਾ ਜਾ ਰਿਹਾ, ਨਸ਼ਾ ਵਾਲਾ ਯੁੱਧ ਸ਼ੁਰੂ ਕੀਤਾ ਜਾ ਰਿਹਾ, ਕੀ ਲੱਗਦਾ ਕਿਰਨ ਜੀ, ਖਾਸ ਕਰਕੇ ਕੌਂਸਲ ਸਾਹਿਬ, ਕੀ ਲੱਗਦਾ ਨਸ਼ਾ ਖਤਮ ਹੋ ਰਿਹਾ ਹੈ?
ਬਿਲਕੁਲ ਨਹੀਂ ਹੋ ਰਿਹਾ। ਮੈਂ ਜਿਹੜੀ ਗੱਲ ਤੇ ਆ ਰਿਹਾ ਸੀਗਾ ਨਾ ਜੀ, ਮਾਪਿਆਂ ਦਾ ਧੀ ਪੁੱਤ ਪੁੱਤ ਚਲ ਗਿਆ। ਕੱਲ ਸਤਿਕਾਰਯੋਗ ਮੇਰੇ ਵੱਡੇ ਵੀਰ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਮੌਕੇ ਤੇ ਪਹੁੰਚੇ ਸੀਗੇ। ਉਹਨਾਂ ਨੇ ਵੀ ਸਾਰੇ ਉੱਥੇ ਇਲਾਕੇ ਤੇ ਜਿਹੜੀ ਸੀਗੀ ਸਾਰੀ ਜਾਣਕਾਰੀ ਹਾਸਲ ਕੀਤੀ ਸੀਗੀ ਜੀ। ਸਾਡਾ ਜਿਹੜਾ ਪੱਖ ਇਹ ਆ, ਸਾਡਾ ਪੱਖ ਇਹ ਆ, ਨਿਤਿਨ ਜਾਂ ਨਿਤਿਨ ਵਰਗੇ ਕਈ ਹੋਰ ਜਿਹੜੇ ਆਪ ਕਿਸੇ ਮਜਬੂਰੀ ਦੇ ਨਾਲ ਜਾਂ ਕਿਸੇ ਲਤ ਦੇ ਨਾਲ ਮਜਬੂਰੀ ਸੀਗੀ ਜਿਹੜੀ, ਮਤਲਬ ਉਹ ਇੰਨੇ ਵੱਡੇ ਵਾਲੇ ਉਹੋ ਜਿਹੀ ਕੋਈ ਕਰਦਾ ਨਹੀਂ ਸੀ, ਖਾਣ ਪੀਣ ਦੀ ਚੀਜ਼ ਜਿਹੜੀ ਉਹਦੇ ਤੇ ਕੋਈ ਟੈਗ ਲੱਗ ਜਾਂਦਾ, ਉਹ ਆਪਣੀ ਦਵਾਈ ਲੈਣ ਜਾਂਦਾ ਸੀ।
ਕੱਲਾ ਕੱਲਾ ਮੁੰਡਾ ਇਹ ਵੀ।
ਕੀ ਉਹਦੇ ਦਵਾਈ ਲੈਣ ਦੇ ਜੇ ਸੈਂਟਰ ਤੇ ਜਾਂਦਾ, ਉਸ ਸੈਂਟਰ ਦੇ ਨੇੜੇ ਤੇੜੇ ਜਾਂ ਆਲੇ ਦੁਆਲੇ ਦੇ ਵਿੱਚ ਇਹਨਾਂ ਲੋਕਾਂ ਨੂੰ ਸਾਜ਼ਿਸ਼ ਦੇ ਤਹਿਤ ਨਿਸ਼ਾਨਾ ਬਣਾਇਆ ਜਾ ਰਿਹਾ। ਇਹਨਾਂ ਦੀ ਕਮਜ਼ੋਰੀ, ਇਹਨਾਂ ਦੀ ਮਜਬੂਰੀ ਜਾਂ ਲਾਲਚ ਦੇ ਕੇ ਇਹ ਜਾਂ ਇਹਨਾਂ ਵਰਗੇ ਕਈ ਹੋਰ ਜਾਣੇ ਨੂੰ ਹੋ ਸਕਦਾ ਉਸ ਸੈਂਟਰ 'ਚ ਵੇਖ ਕੇ ਸਾਜ਼ਿਸ਼ਕਰਤਾ ਦੇ ਤਹਿਤ ਇਹਨਾਂ ਕੰਮਾਂ ਦੇ ਨਾਲ ਜੋੜਿਆ ਜਾ ਰਿਹਾ।
ਪਰਿਵਾਰ ਦਾ ਜਿਵੇਂ ਕਹਿਣਾ ਵੀ ਇੱਕ ਨਸ਼ਾ, ਜਿਵੇਂ ਇੱਕ ਟਿਊਬ ਹੁੰਦੀ ਹੈ, ਇੱਕ ਲਿਫਾਫਾ ਜਿਹੜਾ ਸੁੰਘ ਕੇ ਜਿਹੜਾ ਇਸ ਚੀਜ਼ ਨੂੰ ਨਸ਼ਾ ਕਰਦਾ ਸੀ, ਇਸ ਚੀਜ਼ ਨੂੰ ਲੈ ਕੇ
ਮੈਂ ਚੱਲਦਾ ਜੀ। ਇਹ ਉਹਨਾਂ ਦੇ ਪਿਤਾ ਜੀ ਆ, ਮੇਰਾ ਆਪਣਾ ਪਰਿਵਾਰ ਹੈ, ਰਕੇਸ਼ ਜੀ। ਮਾਤਾ ਜੀ ਨਹੀਂ ਗਏ ਨੇ। ਮੈਨੂੰ ਇਹਨਾਂ ਨੇ ਕੱਲ ਸਾਰੀ ਗੱਲ ਦੱਸੀ ਆ। ਮੈਂ ਇਸ ਤੋਂ ਇਲਾਵਾ, ਕਿਉਂਕਿ ਇਸ ਘਰ 'ਚ ਸਾਡੇ ਜਿਹੜੇ ਆਂਟੀ ਉਹਨਾਂ ਦਾ ਘਰ ਆ, ਉਹਨਾਂ ਦੇ ਘਰ 'ਚ ਕਿਰਾਏਦਾਰ ਕਈ ਪਰਿਵਾਰ ਰਹਿੰਦੇ ਨੇ। ਇਹ ਵੀ ਇੱਕ ਕਮਰਾ ਲੈ ਕੇ ਦਸ ਬਾਰਾਂ ਸਾਲ ਤੋਂ ਰਹਿ ਰਹੇ ਨੇ। ਜਿੱਥੇ ਘਰ 'ਚ ਰਹੀਏ ਜਾਂ ਜਿਹਦਾ ਆਂਢ ਗੁਆਂਢ ਹੋਵੇ, ਜੇ ਕਦੀ ਕਿਸੇ ਦੇ ਪ੍ਰਤੀ ਕੋਈ ਮੁਸ਼ਕਲ ਜਾਂ ਕੋਈ ਗਲਤ ਲੱਗੇ ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਜਾਣਕਾਰੀ ਹੁੰਦੀ ਆ, ਪਰ ਇਹਨਾਂ ਨੂੰ ਤਾਂ ਅਜੇ ਤੱਕ ਕਦੀ ਉਹਦੇ ਪ੍ਰਤੀ ਲੱਗੀ ਨਹੀਂ। ਉਹ ਸਵੇਰੇ ਵੀ ਇਕੱਲਾ ਹੀ ਗਿਆ, ਉਹਨੂੰ ਅੱਗੋਂ ਵਰਗਲਾ ਕੇ ਜਾਂ ਕਿਸ ਤਰੀਕੇ ਨਾਲ ਕੌਣ ਕਿਸ ਤਰੀਕੇ ਨਾਲ ਲੈ ਕੇ ਗਿਆ ਆ। ਅਸੀਂ ਸਾਡੀ ਇਸ ਪਰਿਵਾਰ ਦੀ, ਇਲਾਕੇ ਦੇ ਚੁਣੇ ਹੋਏ ਨੁਮਾਇੰਦੇ ਦੇ ਤੌਰ ਤੇ ਅਤੇ ਸਾਡੇ ਸਾਰੇ ਇਲਾਕਾ ਨਿਵਾਸੀਆਂ ਦੀ ਇਹ ਮੰਗ ਆ ਕਿ ਇਹਦੀ ਡੂੰਘੀ ਤਰੀਕੇ ਨਾਲ ਜਾਂਚ ਪੜਤਾਲ ਕੀਤੀ ਜਾਵੇ, ਸੱਚਾਈ ਸਾਹਮਣੇ ਲਿਆਂਦੀ ਜਾਵੇ, ਅਸਲੀਅਤ ਕੀ ਆ, ਕੀ ਕਾਰਨ ਨੇ, ਕਿਸ ਲਾਲਚ ਵਸ ਜਾਂ ਕਿਸ ਮਜਬੂਰੀ ਦੇ ਤਹਿਤ ਨਿਤਿਨ ਦੇ ਨਾਲ ਇਹ ਘਟਨਾ ਵਾਪਰੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਕੌਂਸਲ ਸਾਹਿਬ ਨੇ ਮੰਗ ਕੀਤੀ ਆ, ਪਰਿਵਾਰ ਨੇ ਮੰਗ ਕੀਤੀ ਆ ਵੀ ਜਾਂਚ ਦਾ ਵਿਸ਼ਾ ਵਾ, ਜਾਂਚ ਕੀਤੀ ਜਾਵੇ ਵੀ ਨਿਤਿਨ ਨੂੰ ਇਸ ਚੀਜ਼ ਨਾਲ ਜੋੜਿਆ ਜਾ ਰਿਹਾ ਵਾ। ਕੱਲੀ ਕੱਲੀ ਜਿਹੜੀ ਗੱਲ ਆ, ਇੱਕ ਵਾਰੀ ਤੁਹਾਨੂੰ ਨਿਤਿਨ ਦਾ ਇਹ ਘਰ ਦਿਖਾਵਾਂਗੇ ਤੇ ਇੱਕ ਆਟੋ ਜਿਹੜਾ ਨਿਤਿਨ ਦਾ ਤੁਸੀਂ ਦੇਖ ਸਕਦੇ ਹੋ, ਇਹ ਆਟੋ ਨਿਤਿਨ ਮਿਹਨਤ ਕਰਦਾ ਸੀ, ਆਟੋ ਚਲਾਉਂਦਾ ਸੀ ਤੇ ਉਹਦਾ ਪਿਤਾ ਜੀ ਵੀ ਆਟੋ ਚਲਾਉਂਦੇ ਸੀ। ਦੋਵੇਂ ਵਾਰੀ-ਵਾਰੀ ਸਿਰ ਆਟੋ ਚਲਾਉਂਦੇ ਸੀ, ਫਿਰ ਜਾ ਕੇ ਘਰ ਦਾ ਗੁਜ਼ਾਰਾ ਹੁੰਦਾ ਸੀ। ਬਹੁਤ ਗਰੀਬੀ ਹੈ ਘਰ ਵਿੱਚ। ਪਿਛਲੇ ਬਾਰਾਂ ਤੋਂ ਤੇਰਾਂ ਸਾਲ ਵਿੱਚ ਜਿਹੜਾ ਇਹ ਕਿਰਾਏ ਤੇ ਰਹਿ ਰਹੇ ਨੇ ਇਸ ਘਰ ਵਿੱਚ। ਤੁਸੀਂ ਦੇਖ ਸਕਦੇ ਹੋ ਅੱਜ ਇਲਾਕੇ ਵਿੱਚ ਸੋਗ ਦੀ ਲਹਿਰ ਆ ਅਤੇ ਪਰਿਵਾਰ ਦਾ ਇਹੋ ਕਹਿਣਾ ਵੀ ਨਿਤਿਨ ਅਜਿਹਾ ਕੰਮ ਨਹੀਂ ਕਰ ਸਕਦਾ। ਇਹ ਹੁਣ ਤਫਤੀਸ਼ ਜਾਂਚ ਦਾ ਵਿਸ਼ਾ ਵਾ। ਪੁਲਿਸ ਨੇ ਇਹ ਕਮਰਾ ਵੀ ਜਿਹੜਾ ਵਾ ਫੋਲਿਆ ਵਾ, ਉਸ ਕਮਰੇ ਵਿੱਚ ਜਿਹੜੀ ਸਾਰੇ ਫੋਲੋ ਫਲਾਪ ਕੀਤੀ ਗਈ ਆ, ਪਰ ਪੁਲਿਸ ਨੂੰ ਲੱਗਦਾ ਹਜੇ ਕੋਈ ਜਿਹੜਾ ਨਹੀਂ ਮਿਲਿਆ। ਇਹ ਜਾਂਚ ਦਾ ਵਿਸ਼ਾ ਵਾ, ਪਰ ਹੁਣ ਦੇਖਣਾ ਪਵੇਗਾ ਵੀ ਪਰਿਵਾਰ ਨੂੰ ਕਦੋਂ ਤੱਕ ਇਨਸਾਫ ਮਿਲਦਾ ਇਸ ਚੀਜ਼ ਨੂੰ ਲੈ ਕੇ ਅਤੇ ਇਹ ਜਿਹੜਾ ਇੱਕ ਉੱਥੇ ਟੈਗ ਜਿਹੜਾ ਮੱਥੇ ਤੇ ਲੱਗ ਗਿਆ ਵੀ ਨਿਤਿਨ ਇੱਕ ਅੱਤਵਾਦੀ ਆ ਜਾਂ ਆਈਸੀਆਈ ਨਾਲ ਜਿਹੜਾ ਜੋੜਿਆ ਜਾ ਰਿਹਾ, ਇਹ ਹੁਣ ਦੇਖਣਾ ਹੋਵੇਗਾ ਵੀ ਜਾਂਚ ਦਾ ਵਿਸ਼ਾ ਕੀ ਆ, ਪੁਲਿਸ ਦੇ ਸਾਹਮਣੇ ਕੀ ਲੈ ਕੇ ਆਉਂਦੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।